ਤੁਸੀਂ ਵੀ ਕਮੀਜ਼ ਦਾ ਜਿਹੜਾ ਬੈਕ ਗਲਾ ਉਹ ਲਟਕਣ ਵਾਲਾ ਬਣਾਉਣ ਦੇ ਲਈ ਸਿੰਪਲ ਗੋਲ ਗਲਾ ਬਣਾ ਕੇ ਉੱਤੇ ਡੋਰੀ ਅਟੈਚ ਕਰ ਦਿੰਦੇ ਹੋ। ਤਾਂ Boring ਜਿਹਾ Neck Design ਛੱਡੋ, ਤੁਸੀਂ ਸ਼ੇਪ ਨੂੰ ਹੋਰ ਵੀ ਜ਼ਿਆਦਾ ਵਧੀਆ ਬਣਾ ਸਕਦੇ ਹੋ। ਸਭ ਤੋਂ ਪਹਿਲਾਂ ਗਲੇ ਦੀ ਲੰਬਾਈ ਅਤੇ ਚੌੜਾਈ ਦਾ ਨਿਸ਼ਾਨ ਲਗਾਉਣ ਤੋਂ ਬਾਅਦ ਇੱਕ ਬਾਕਸ ਬਣਾ ਲੈਣਾ। ਉੱਪਰ ਢਾਈ ਇੰਚ ਦੇ ਨਿਸ਼ਾਨ ਦੇ ਵਿੱਚ ਛੋਟਾ ਗੋਲ ਗਲਾ ਬਣਾ ਲੈਣਾ। ਉਸ ਤੋਂ ਬਾਅਦ ਜਿਹੜਾ ਨੀਚੇ ਵਾਲਾ ਏਰੀਆ ਬਚਿਆ, ਉਹਦੇ ਵਿੱਚ ਸੋਹਣੀ ਜਿਹੀ ਸ਼ੇਪ ਨੂੰ ਡਰਾ ਕਰ ਲੈਣਾ। ਜਿੰਨੀ ਵੀ ਇਹ ਲੰਬੀ ਲਾਈਨ ਹੈ, ਇਹਦੇ ਚਾਰ ਹਿੱਸੇ ਕਰਕੇ ਇਹਦੇ ਵਿੱਚ ਕੱਟ ਵਰਕ ਵਾਲੀ ਸ਼ੇਪ ਬਣਾ ਲੈਣਾ। ਇਸ ਤੋਂ ਬਾਅਦ ਜਿੰਨਾ ਵੀ ਤੁਸੀਂ ਮਾਰਜਨ ਰੱਖਣਾ ਚਾਹੁੰਦੇ ਹੋ, ਓਨਾ ਮਾਰਜਨ ਰੱਖ ਕੇ ਇਹਨੂੰ ਕਟਿੰਗ ਕਰ ਦਿਓ। ਜੇ ਬੁਕਰਮ ਦੇ ਉੱਪਰ ਇਹ Neck Design cutting ਕਰੋਗੇ ਤਾਂ ਬਹੁਤ ਹੀ ਜ਼ਿਆਦਾ ਅੱਛੀ ਫਿਨਿਸ਼ਿੰਗ ਆਊਗੀ। ਬੁਕਰਮ ਦੇ ਨਾਲ Neck Design ਥੋੜ੍ਹਾ ਜਿਹਾ ਹਾਰਡ ਹੋ ਜਾਂਦਾ, ਤਾਂ ਇਸ ਲਈ ਮੈਂ ਪੇਪਰ ਪੇਸਟਿੰਗ ਦਾ ਯੂਜ਼ ਕਰਦੀ ਹਾਂ। ਸ਼ੇਪ ਦੇ ਉੱਪਰ ਸਿਲਾਈ ਲਗਾਉਣ ਤੋਂ ਬਾਅਦ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਜਿਹਾ ਮਾਰਜਨ ਰੱਖਦੇ ਹੋਏ ਇਹਨੂੰ ਕਟਿੰਗ ਕਰ ਦੇਣਾ। ਮਾਰਜਨ ਜ਼ਿਆਦਾ ਨਹੀਂ ਰੱਖਣਾ। ਕੱਟ ਵਰਕ ਦੀ ਜਿਵੇਂ ਵੀ ਸ਼ੇਪ ਆਊਗੀ, ਉਵੇਂ ਤੁਸੀਂ ਕਟਿੰਗ ਕਰਨਾ। ਕਟਿੰਗ ਕਰਨ ਤੋਂ ਬਾਅਦ ਜਿਹੜੇ ਵੀ ਕਾਰਨਰ ਨੇ ਜਾਂ ਵੀ ਗੁਲਾਈ ਵਾਲੀ ਸ਼ੇਪ ਆ, ਉਹਦੇ ਵਿੱਚ ਛੋਟੇ ਛੋਟੇ ਜਿਹੇ ਕੱਟ ਲਗਾ ਲੈਣੇ। ਉਸ ਤੋਂ ਬਾਅਦ ਨੈਕ ਨੂੰ ਪਲਟ ਕੇ ਉਹਦੇ ਉੱਪਰ ਆਇਰਨ ਕਰ ਲੈਣੀ। ਆਇਰਨ ਕਰਕੇ ਸੈੱਟ ਕਰ ਲੈਣਾ। ਨੈਕ ਵੀ ਅਟੈਚ ਹੋ ਜਾਊਗਾ ਤੇ ਡੋਰੀ ਵੀ ਅਟੈਚ ਹੋ ਜਾਊਗੀ। ਡੋਰੀ ਦੇ ਨੀਚੇ ਤੁਸੀਂ ਆਪਣੇ ਮਨਪਸੰਦ ਦੇ ਕੋਈ ਵੀ ਲਟਕਣ ਅਟੈਚ ਕਰ ਸਕਦੇ ਹੋ। ਐਂਡ ਦੇ ਵਿੱਚ ਮੈਂ ਇਹਦੇ ਕਾਰਨਰ ਦੇ ਉੱਪਰ ਬਲੈਕ ਕਲਰ ਦੇ ਸਟੋਨ ਲਗਾਤੇ ਸੀ, ਜੋ ਕਿ ਤੁਹਾਨੂੰ ਵੀਡੀਓ ਦੇ ਲਾਸਟ ਤੇ ਦਿਖ ਜਾਣਗੇ। ਡਿਜ਼ਾਈਨ ਸੋਹਣਾ ਬਣਿਆ ਜਾਂ ਨਹੀਂ, ਵੀਡੀਓ ਨੂੰ ਤੁਸੀਂ ਲਾਈਕ ਜ਼ਰੂਰ ਕਰ ਦਿਓ।